ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੀ YouTube channel Job Alert by Aman ਤੇ। ਦੋਸਤੋ, ਅੱਜ ਦਾ ਨੋਟੀਫਿਕੇਸ਼ਨ ਪੰਜਾਬ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਪੱਕੀ ਭਰਤੀ ਆ ਚੁੱਕੀ ਹੈ ਜੀ। ਇਹਦੇ ਵਿੱਚ clerk, carpenter, telephone operator, plumber ਤੇ ਅਕਾਊਂਟੈਂਟ ਦੀ ਵੈਕੈਂਸੀ ਰਹਿਣ ਵਾਲੀ ਹੈ ਜੀ। ਇਹਦੀ ਜੋ ਲਾਸਟ ਡੇਟ ਹੈ ਜੀ, 19/8/2025 ਤੱਕ ਆਨਲਾਈਨ ਐਪਲੀਕੇਸ਼ਨ ਭਰ ਸਕਦੇ ਹਾਂ ਜੀ। ਅਤੇ ਜੋ ਇਹਦੇ ਵਿੱਚ ਯੋਗਤਾ ਮੰਗੀ ਗਈ ਹੈ, ਉਹ 10ਵੀਂ ਅਤੇ 12ਵੀਂ ਅਤੇ ਗ੍ਰੈਜੂਏਸ਼ਨ ਵਾਲੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਦੋਸਤੋ, ਇਸ ਪੋਸਟ ਦੀ ਪੂਰੀ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਵੀਡੀਓ ਨੂੰ ਚਲਦੀ ਚਲਦੀ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਦਬਾ ਦੇਣਾ ਜੀ, ਤਾਂ ਜੋ ਆਉਣ ਵਾਲੀਆਂ video, job related video, government job, private job, ਕਿਸੇ ਵੀ ਜੋਬ ਸੰਬੰਧੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਅਸੀਂ ਸਾਰੀਆਂ ਵੀਡੀਓ ਦੀ ਸਹੀ ਅਤੇ ਸਟੀਕ ਜਾਣਕਾਰੀ ਸਾਡੇ ਚੈਨਲ 'ਤੇ ਦਿੰਦੇ ਹਾਂ। ਬਾਕੀ ਤੁਸੀਂ ਇਹਨਾਂ ਵੀਡੀਓ ਨੂੰ ਅੱਗੇ ਬੇਰੁਜ਼ਗਾਰ ਮੁੰਡੇ ਕੁੜੀਆਂ ਤੱਕ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਉਹਨਾਂ ਨੂੰ ਸਮੇਂ ਸਿਰ ਸਹੀ ਜਾਣਕਾਰੀ ਮਿਲ ਸਕੇ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਇਹ ਨੋਟੀਫਿਕੇਸ਼ਨ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ SSSB ਵੱਲੋਂ ਜਾਰੀ ਹੋਇਆ ਜੀ। ਅਸਾਮੀ ਦੀ ਗਿਣਤੀ 15 ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਇਸ਼ਤਿਹਾਰ ਨੰਬਰ 6/2025 ਹੈ ਜੀ। ਇਹਦੇ ਵਿੱਚ ਟੈਲੀਫੋਨ ਆਪਰੇਟਰ ਦੀਆਂ 9 ਅਸਾਮੀਆਂ, ਵਰਕ ਮਿਸਤਰੀ ਦੀਆਂ 1, ਕੂਪਨ ਕਲਰਕ ਦੀ 1 ਹੈ ਜੀ, ਪਲੰਬਰ ਦੀ ਇੱਕ ਵੈਕੈਂਸੀ ਰਹਿਣ ਵਾਲੀ ਹੈ, ਕਾਰਪੈਂਟਰ ਦੀਆਂ ਇੱਕ ਵੈਕੈਂਸੀ ਰਹਿਣ ਵਾਲੀ ਹੈ ਜੀ ਅਤੇ ਲੇਖਾਕਾਰ ਦੀਆਂ ਦੋ ਅਸਾਮੀਆਂ ਮੰਗੀਆਂ ਗਈਆਂ ਹਨ ਜੀ। ਇਹਦੇ ਵਿੱਚ ਹੈ ਜੀ ਮਹੱਤਵਪੂਰਨ ਮਿਤੀਆਂ ਇਸ ਪ੍ਰਕਾਰ ਹਨ ਜੀ। ਜੋ ਐਪਲੀਕੇਸ਼ਨ ਸ਼ੁਰੂ ਹੋ ਚੁੱਕੀ ਹੈ ਜੀ 23/7/2025 ਤੋਂ ਅਤੇ ਆਨਲਾਈਨ ਅਪਲਾਈ ਦੀ ਆਖਰੀ ਮਿਤੀ ਹੈ ਜੀ 19/8/2025 ਸ਼ਾਮ ਦੇ 5 ਵਜੇ ਤੱਕ ਰਹਿਣ ਵਾਲੀ ਹੈ ਜੀ ਅਤੇ ਜੋ ਫੀਸ ਭਰਨ ਦੀ ਆਖਰੀ ਮਿਤੀ ਹੈ, 22/8/2025 ਰਹਿਣ ਵਾਲੀ ਹੈ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੀ ਸਥਾਪਨਾ ਭਾਰਤੀ ਸੰਵਿਧਾਨ ਦੀ ਧਾਰਾ 309 ਤਹਿਤ ਕੀਤੀ ਗਈ ਹੈ ਜੀ, ਜਿਸ ਵਿੱਚ ਮੁੱਖ ਮੰਤਵ ਗਰੁੱਪ ਬੀ, ਗਰੁੱਪ ਸੀ ਤੇ ਗਰੁੱਪ ਡੀ ਅਸਾਮੀਆਂ ਦੀ ਮੰਗ ਕੀਤੀ ਗਈ ਹੈ ਜੀ। ਇਹਦੇ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਤੋਂ ਮੰਗ 15 ਅਸਾਮੀਆਂ ਦਾ ਵਰਗੀਕਰਨ ਇਸ ਪ੍ਰਕਾਰ ਹੈ ਜੀ। ਇਹ ਜੋ ਗਰੁੱਪ ਸੀ ਦੀਆਂ ਅਸਾਮੀਆਂ ਨੂੰ ਭਰਨ ਲਈ ਬੋਰਡ ਦੀ ਵੈਬਸਾਈਟ sssb.gov.in 'ਤੇ ਜਾ ਕੇ ਯੋਗ ਉਮੀਦਵਾਰ 23/7/2025 ਤੋਂ ਲੈ ਕੇ 19/8/2025 ਤੱਕ ਅਸਾਮੀਆਂ ਨੂੰ ਭਰ ਸਕਦੇ ਹਨ ਜੀ।
ਇਹ ਜੋ ਵਿਭਾਗ ਦਾ ਨਾਮ ਪ੍ਰਮੁੱਖ ਸਥਾਨ ਕਮਿਸ਼ਨਰ ਪੰਜਾਬ ਭਵਨ, ਨਵੀਂ ਦਿੱਲੀ ਹੈ ਜੀ। ਪੋਸਟ ਨਾਮ ਵਰਕ ਮਿਸਤਰੀ ਐਸਸੀ ਦੇ ਲਈ ਇੱਕ ਹੈ ਜੀ। ਅਲੱਗ-ਅਲੱਗ ਕੈਟਾਗਰੀ ਵਾਈਜ਼ ਅਲੱਗ-ਅਲੱਗ ਪੋਸਟ ਹਨ ਜੀ। ਤੁਸੀਂ ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਅਤੇ ਜੋ ਦੂਜੀ ਵੈਕੈਂਸੀ ਹੈ ਜੀ, ਉਹ ਲੇਖਾਕਾਰ ਵਿਭਾਗ ਦੇ ਵਿੱਚ ਰਹਿਣ ਵਾਲੀ ਹੈ, ਜਿਹਦੇ ਵਿੱਚ ਜਨਰਲ ਦੀ ਕੋਈ ਵੈਕੈਂਸੀ ਨਹੀਂ ਹੈ ਜੀ। ਬੀਸੀ ਦੇ ਲਈ ਇੱਕ ਹੈ ਜੀ। ਐਕਸ ਸਰਵਿਸਮੈਨ ਜਨਰਲ ਦੇ ਲਈ ਇੱਕ ਵੈਕੈਂਸੀ ਰਹਿਣ ਵਾਲੀ ਹੈ। ਟੋਟਲ ਵੈਕੈਂਸੀਆਂ ਦੇ ਵਿੱਚ ਦੋ ਰਹਿਣ ਵਾਲੀਆਂ ਹੀ ਹਨ। ਜੋ ਪਹਿਲਾਂ ਵਾਲੀ ਪੋਸਟ ਸੀ, ਉਹਦੇ ਲਈ 13 ਵੈਕੈਂਸੀਆਂ ਰਹਿਣ ਵਾਲੀਆਂ ਟੋਟਲ ਜੀ। ਇਹਦੇ ਲਈ ਦੋ ਵੈਕੈਂਸੀਆਂ ਰਹਿਣ ਵਾਲੀਆਂ ਹਨ। ਇਹ ਅਸਾਮੀਆਂ ਪੰਜਾਬ ਰਾਜ ਗੋਦਾਮ ਨਿਗਮ ਸੰਬੰਧਿਤ ਵਿਭਾਗ ਵੱਲੋਂ ਇਹ ਅਸਾਮੀਆਂ ਵਧਾਈਆਂ ਅਤੇ ਘਟਾਈਆਂ ਵੀ ਜਾ ਸਕਦੀਆਂ ਹਨ ਜੀ। ਇਹਨਾਂ ਅਸਾਮੀਆਂ ਲਈ ਜੋ ਸ਼੍ਰੇਣੀ ਕੋਡ ਹੈ ਜੀ, ਉਹ ਇਸ ਪ੍ਰਕਾਰ ਹੈ ਜੀ। ਜਨਰਲ ਲਈ 101 ਕੋਡ ਹੈ ਜੀ, ਐਸਸੀ ਦੇ ਲਈ 102, ਐਸਸੀ ਰਮਦਾਸੀਆ ਐਂਡ ਅਦਰ ਦੇ ਲਈ 103 ਹੈ ਜੀ, ਬੀਸੀ ਦੇ ਲਈ 104 ਹੈ, ਐਕਸ ਸਰਵਿਸਮੈਨ ਜਨਰਲ ਦੇ ਲਈ 105 ਹੈ ਜੀ, ਐਕਸ ਸਰਵਿਸਮੈਨ ਜਨਰਲ ਡਿਪੈਂਡੈਂਟ ਦੇ ਲਈ 106 ਰਹਿਣ ਵਾਲਾ ਜੀ। ਜੋ ਵਿੱਦਿਅਕ ਯੋਗਤਾ ਜੀ ਇਹਨਾਂ ਦੀ ਅਤੇ ਤਕਨੀਕੀ ਯੋਗਤਾ, ਉਹ ਇਸ ਪ੍ਰਕਾਰ ਰਹਿਣ ਵਾਲੀ ਹੈ ਜੀ। ਵਰਕ ਮਿਸਤਰੀ ਲਈ ਵਿੱਦਿਅਕ ਯੋਗਤਾ ਆਈਟੀਆਈ ਸਰਟੀਫਿਕੇਟ ਹੋਣਾ ਚਾਹੀਦਾ ਜੀ ਕੈਂਡੀਡੇਟ ਕੋਲੇ ਅਤੇ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ ਵਰਕ ਦਾ। ਜੋ ਕੂਪਨ ਕਲਰਕ ਹੈ ਜੀ, ਉਹਦੇ ਲਈ ਬੈਚਲਰ ਆਫ ਡਿਗਰੀ ਹੋਣੀ ਚਾਹੀਦੀ ਹੈ ਕਮਰਸ ਦੇ ਵਿੱਚ ਜਾਂ ਬੀਕਾਮ ਕੀਤੀ ਹੋਣੀ ਚਾਹੀਦੀ ਹੈ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਕੈਂਡੀਡੇਟ ਦੀ ਜੀ। ਨੰਬਰ 3 ਪੋਸਟ ਪਲੰਬਰ ਦੀ ਜੀ। ਇਹਦੇ ਵਿੱਚ ਉਹਦੇ ਕੋਲੇ ਨੈਸ਼ਨਲ ਪਾਸਡ ਦਾ ਟਰੇਡ ਦਾ ਸਰਟੀਫਿਕੇਟ ਹੋਣਾ ਚਾਹੀਦਾ ਜੀ ਅਤੇ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਆਪਣੇ ਕੰਮ ਵਿੱਚ। ਕਾਰਪੈਂਟਰ ਦਾ ਵੀ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਆਪਣੇ ਕੰਮ ਦੇ ਵਿੱਚ ਅਤੇ ਟਰੇਡ ਦਾ ਸਰਟੀਫਿਕੇਟ ਹੋਣਾ ਚਾਹੀਦਾ ਜੀ। ਟੈਲੀਫੋਨ ਆਪਰੇਟਰ ਦੇ ਲਈ ਕੈਂਡੀਡੇਟ ਦੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਜੀ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਅਤੇ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਜੀ ਕੈਂਡੀਡੇਟ ਦਾ। ਇਹਦੇ ਲਈ ਜੋ ਲੇਖਾਕਾਰ ਦੇ ਲਈ ਵਿੱਦਿਅਕ ਯੋਗਤਾ ਮੰਗੀ ਗਈ ਹੈ ਜੀ, ਉਹ ਐਮਕਾਮ ਮੰਗੀ ਗਈ ਹੈ ਜੀ, ਫਸਟ ਡਿਵੀਜ਼ਨ ਦੇ ਵਿੱਚ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਕੀਤੀ ਹੋਣੀ ਚਾਹੀਦੀ ਹੈ ਜੀ। ਉੱਪਰ ਦੱਸੀਆਂ ਗਈਆਂ ਵੱਖ-ਵੱਖ ਤਰ੍ਹਾਂ ਦੀਆਂ ਅਸਾਮੀਆਂ ਲਈ ਪੰਜਾਬ ਸਿਵਲ ਸਰਵਿਸ ਰੂਲ 1994 ਦੇ ਤਹਿਤ 10ਵੀਂ ਪੱਧਰ 'ਤੇ ਪੰਜਾਬੀ ਇਸ ਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਣੀ ਚਾਹੀਦੀ ਲਾਜ਼ਮੀ ਹੈ ਜੀ। ਵਿੱਦਿਅਕ ਯੋਗਤਾ ਤਕਨੀਕੀ ਸਰਟੀਫਿਕੇਟ ਅਪਲਾਈ ਕਰਨ ਦੀ ਅੰਤਿਮ ਮਿਤੀ ਤੋਂ ਪਹਿਲਾਂ ਪਹਿਲਾਂ ਜਾਰੀ ਹੋਇਆ ਹੋਣਾ ਚਾਹੀਦਾ ਜੀ। ਇਹ ਜੋ ਉਮਰ ਸੀਮਾ ਰੱਖੀ ਗਈ ਹੈ ਜੀ ਕੈਂਡੀਡੇਟ ਦੀ, 18 ਸਾਲ ਤੋਂ ਲੈ ਕੇ 37 ਸਾਲ ਦੇ ਵਿਚਕਾਰ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ ਅਤੇ ਏਜ ਰਿਲੈਕਸੇਸ਼ਨ ਵੀ ਮਿਲੇਗਾ ਜੀ। ਸਾਬਕਾ ਫੌਜੀਆਂ ਨੂੰ ਵੀ ਏਜ ਰਿਲੈਕਸੇਸ਼ਨ ਮਿਲੇਗਾ ਅਤੇ ਐਸਸੀ ਐਸਟੀ ਨੂੰ ਵੀ ਏਜ ਰਿਲੈਕਸੇਸ਼ਨ ਮਿਲੇਗਾ ਜੀ। ਇਹ ਜੋ ਪੇ ਸਕੇਲ ਹੈ ਜੀ, ਵਰਕ ਮਿਸਤਰੀ ਲਈ 19,009 ਤੋਂ ਲੈ ਕੇ 63,200 ਰੁਪਇਆ ਰਹਿਣ ਵਾਲਾ ਜੀ। ਜੋ ਲੈਵਲ ਹੋਵੇਗਾ, ਉਹ 2 ਲੈਵਲ ਹੋਵੇਗਾ ਜੀ।
ਨੰਬਰ 1 ਪੋਸਟ ਦੇ ਲਈ। ਨੰਬਰ 2 ਪੋਸਟ ਦੇ ਲਈ ਕੂਪਨ ਕਲਰਕ ਦੀ ਹੈ ਜੀ, 19,900 ਤੋਂ ਲੈ ਕੇ 63,200 ਲੈਵਲ 2 ਪੇ ਸਕੇਲ ਰਹਿਣ ਵਾਲਾ ਜੀ। ਇਸੇ ਤਰ੍ਹਾਂ ਵੱਖ-ਵੱਖ ਅਸਾਮੀਆਂ ਲਈ ਵੀ ਜੀ 19,200 ਲੈ ਕੇ 63,000 ਰਹਿਣ ਵਾਲਾ ਜੀ। ਜੋ ਲੇਖਾਕਾਰ ਹੈ ਜੀ, 35,400 ਤੋਂ ਲੈ ਕੇ 1,12,000 ਤੱਕ ਪੇਮੈਂਟ ਰਹਿਣ ਵਾਲੀ ਹੈ ਜੀ। ਇਹ ਜੋ ਫੀਸ ਸੰਬੰਧੀ ਵੇਰਵਾ ਹੈ ਜੀ, ਐਪਲੀਕੇਸ਼ਨ SC ST ਦੇ ਲਈ ਐਪਲੀਕੇਸ਼ਨ ਫੀਸ ਰਹਿਣ ਵਾਲੀ 250 ਰੁਪਇਆ ਅਤੇ ਸਾਬਕਾ ਫੌਜੀਆਂ ਲਈ ਫੀਸ ਰਹਿਣ ਵਾਲੀ 200 ਰੁਪਇਆ। ਨੋਟੀਫਿਕੇਸ਼ਨ ਨੂੰ ਪੜ੍ਹ ਕੇ ਹੀ ਤੁਸੀਂ ਪੋਸਟ ਨੂੰ ਅਪਲਾਈ ਕਰਨਾ ਜੀ। ਇਸ ਨੋਟੀਫਿਕੇਸ਼ਨ ਦਾ ਜੋ ਲਿੰਕ ਹੈ ਜੀ, ਸਾਡੇ WhatsApp channel ਤੇ ਹੈ ਜੀ। ਤੁਸੀਂ ਉੱਥੇ ਜਾ ਕੇ ਪੋਸਟ ਨੂੰ ਅਪਲਾਈ ਵੀ ਕਰ ਸਕਦੇ ਹੋ ਅਤੇ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰਕੇ ਪੜ੍ਹ ਵੀ ਸਕਦੇ ਹੋ ਜੀ। ਜੋ WhatsApp channel ਹੈ ਜੀ, ਉਸ ਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਹੈ ਜੀ। ਅਤੇ ਜੋ ਫੀਸ ਹੈ ਰਹਿਣ ਵਾਲੀ ਹੈ ਜੀ, ਐਪਲੀਕੇਸ਼ਨ ਫੀਸ, ਉਹ ਨਾਨ ਰਿਫੰਡੇਬਲ ਹੋਵੇਗੀ ਜੀ, ਉਹ ਵਾਪਸ ਨਹੀਂ ਮੁੜੇਗੀ। ਜੋ ਅਪਲਾਈ ਕਰਨ ਦੀ ਵਿਧੀ ਹੈ ਜੀ, ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ sssb.punjab.gov.in ਤੇ ਜਾ ਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਅਤੇ ਪੋਸਟ ਨੂੰ ਅਪਲਾਈ ਵੀ ਕਰ ਸਕਦੇ ਹੋ ਜੀ। ਤੁਹਾਨੂੰ ਇਹਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਗਈ ਪੋਸਟ ਨੂੰ। ਫਿਰ ਵੀ ਅਗਰ ਤੁਹਾਨੂੰ ਕੋਈ ਵੀ ਚੀਜ਼ ਸਮਝ ਨਹੀਂ ਆਉਂਦੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਇੱਕ ਗੱਲ ਦਾ ਜ਼ਰੂਰ ਧਿਆਨ ਰੱਖ ਲੈਣਾ ਜੀ, ਜੋ ਸ਼੍ਰੇਣੀ ਕੋਡ ਇਹਦੇ ਵਿੱਚ ਅਲੱਗ ਤਰੀਕੇ ਨਾਲ ਆਏ ਹੋਏ ਹਨ, ਤੁਸੀਂ ਉਹਨਾਂ ਨੂੰ ਪੜ੍ਹ ਕੇ ਹੀ ਫਿਰ ਹੀ ਪੋਸਟ ਨੂੰ ਅਪਲਾਈ ਕਰਨਾ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ ਅਤੇ ਬੇਰੁਜ਼ਗਾਰ ਮੁੰਡੇ ਕੁੜੀਆਂ ਤੱਕ ਇਸ ਪੋਸਟ ਨੂੰ ਸ਼ੇਅਰ ਕਰ ਦੇਣਾ ਤਾਂ ਜੋ ਉਹਨਾਂ ਨੂੰ ਇਸ ਪੋਸਟ ਭਰਨ ਵਿੱਚ ਮਦਦ ਮਿਲ ਸਕੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।